ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤੀ ਰਾਗ ਮਾਰੂ ਦੇ ਅੰਦਰ ਪਾਵਨ ਬਾਣੀ ਮਾਰੂ ਮਹੱਲਾ ਪੰਜਵਾਂ, ਜੋ ਅੰਗ ਇੱਕ ਹਜ਼ਾਰ ਛੇ ਤੇ ਸ਼ੋਭਾਇਮਾਨ ਹੈ। ਇਸ ਪਾਕ ਸ਼ਬਦ ਦੀ ਆਪਾਂ ਵਿਚਾਰ ਕਰਨੀ ਹੈ। ਸ਼ਬਦ ਦੇ ਰਹਾਉ ਦੇ ਬੋਲ ਹਨ: ਲਾਲ ਅਮੁੱਲਾ ਲਾਲੋ, ਅਘ ਹੈ ਅਤੁੱਲਾ ਨਾਮੋ। ਪਰਮੇਸ਼ਰ ਦੇ ਨਾਮ ਦੀ ਸਿਫਤ ਨੂੰ ਬਿਆਨ ਕਰਦਿਆਂ ਸਤਿਗੁਰੂ ਦਇਆ ਕਰ ਰਹੇ ਨੇ ਕਿ ਹੇ ਭਾਈ, ਉਸ ਪਰਮਾਤਮਾ ਦਾ ਨਾਮ ਇੱਕ ਐਸਾ ਲਾਲ ਹੈ ਜਿਹੜਾ ਕਿਸੇ ਵੀ ਦੁਨਿਆਵੀ ਕੀਮਤ ਤੋਂ ਪ੍ਰਾਪਤ ਨਹੀਂ ਹੁੰਦਾ, ਨਹੀਂ ਮਿਲਦਾ, ਜਿਹੜਾ ਆਸਾਨੀ ਦੇ ਨਾਲ ਫੜਿਆ ਨਹੀਂ ਜਾ ਸਕਦਾ, ਜਿਸ ਦੇ ਬਰਾਬਰ ਦੀ ਹੋਰ ਕੋਈ ਵੀ ਚੀਜ਼ ਨਹੀਂ, ਉਹਦੀ ਬਰਾਬਰਤਾ ਕੋਈ ਨਹੀਂ ਕਰ ਸਕਦਾ। ਇਹ ਪਰਮੇਸ਼ਰ ਦੇ ਨਾਮ ਦੇ ਤੁਲ ਹੋਰ ਕੁਝ ਵੀ ਨਹੀਂ। ਦੁਨਿਆਵੀ ਸੁੱਖ, ਦੁਨਿਆਵੀ ਦੌਲਤਾਂ ਇਹ ਨਾਮ ਦੀ ਬਰਾਬਰੀ ਨਹੀਂ ਕਰਦੀਆਂ, ਨਾ ਹੀ ਇਹ ਸੁੱਖ ਸਦੀਵੀ ਹੁੰਦੇ ਹਨ। ਇਸੇ ਕਰਕੇ ਸਤਿਗੁਰੂ ਨਾਨਕ ਸਾਹਿਬ ਜੀ ਨੇ ਇਸੇ ਗੱਲ ਨੂੰ ਸਮਝਾਉਣ ਵਾਸਤੇ ਆਪਣੀ ਜੋਤ ਨੂੰ ਦਸ ਸਰੀਰ ਜਿਹੜੇ ਨੇ, ਇੱਕ ਆਪਣਾ ਤੇ ਨੌ ਸਰੀਰ ਹੋਰ, ਸਰੀਰਕ ਰੂਪ ਵਿੱਚ ਉਹਨਾਂ ਵਿੱਚ ਟਿਕਾ ਕੇ ਸਾਨੂੰ ਇਹ ਗੱਲ ਸਮਝਾਈ। ਪਰ ਸਤਿਗੁਰਾਂ ਨੂੰ ਪਤਾ ਸੀ ਕਿ ਇਹ ਮਨ ਬੜਾ ਟੇਢਾ ਹੈ ਮਨੁੱਖ ਦਾ। ਗੁਰੂ ਸਾਹਿਬਾਂ ਬਾਣੀ 'ਚ ਆਖਿਆ ਵੀ ਇਹ ਮਨ ਛੇਤੀ ਛੇਤੀ ਮੰਨਣ ਵਾਲਾ ਨਹੀਂ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਦਾਤਾ ਇਹ ਤੇ ਬੜਾ ਮਨ ਹੈ, ਸੁਆਨ ਪੂਛ ਜਿਉ ਭਇਓ ਨਾ ਸੁਧ, ਬਹੁਤ ਯਤਨ ਮੈਂ ਕੀਨੋ। ਹੇ ਅਕਾਲ ਪੁਰਖ ਮੇਰਾ ਇਹ ਮਨ ਕੁੱਤੇ ਦੀ ਪੂਛਲ ਵਰਗਾ ਹੈ, ਮੈਂ ਬੜੇ ਯਤਨ ਕੀਤੇ ਨੇ, ਇਹ ਸਿੱਧਾ ਨਹੀਂ ਹੋ ਰਿਹਾ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ। ਐ ਮਾਲਕ, ਹੁਣ ਤੂੰ ਆਪਣੇ ਬਿਰਦ ਬਾਣੇ ਦੀ ਲਾਜ ਰੱਖੀ, ਮੈਂ ਤੇਰਾ ਨਾਮ ਲਿਆ, ਤੇਰਾ ਨਾਮ ਜਪਿਆ, ਤੇਰੀ ਸ਼ਰਨ ਵਿੱਚ ਆਇਆ, ਤੇਰੀ ਆਰਾਧਨਾ ਕੀਤੀ ਹੈ, ਤੂੰ ਮੇਰੇ ਮਨ ਨੂੰ ਟਿਕਾ, ਇਹਦੀ ਇੱਧਰ ਉੱਧਰ ਦੀ ਦੌੜ ਭੱਜ ਸਮਾਪਤ ਹੋ ਜੇ। ਬੜਾ ਚੰਚਲ ਹੈ ਜੀ ਮਨ। ਸਤਿਗੁਰੂ ਤੀਜੇ ਪਾਤਸ਼ਾਹ ਕਹਿੰਦੇ ਨੇ, ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਚਤੁਰਾਈਆਂ ਨਾਲ ਕਿਸੇ ਨੇ ਰੱਬ ਦੀ ਪ੍ਰਾਪਤੀ ਨਹੀਂ ਕੀਤੀ। ਹੈ ਮਨਾ, ਐਵੇਂ ਚਤੁਰਾਈ ਨਾ ਕਰਿਆ ਕਰ। ਚਤੁਰਾਈ ਨਾ ਪਾਇਆ ਕਿਨੈ ਤੂੰ ਸੁਣ ਮਨ ਮੇਰਿਆ। ਕਹਿਣ ਲੱਗੇ ਚੰਗੀ ਤਰ੍ਹਾਂ ਸੁਣ ਵੀ ਇਹ ਮਾਇਆ ਮੋਹਣੀ ਹੈ, ਇਹ ਮਾਇਆ ਮੋਹਣੀ, ਜਿਨ ਮੂੰਹ ਮੀਠਾ ਲਾਇਆ। ਇਸ ਕਰਕੇ ਤੂੰ ਮਾਇਆ ਦੇ ਮੋਹ ਵਿੱਚ ਖਚਤ ਹੈ। ਇਹਦੀ ਚੰਚਲਤਾ ਕਿੰਨੀ ਹੈ ਜੀ? ਚੰਚਲ ਕਹਿੰਦੇ ਨੇ ਜਿਹੜਾ ਟਿਕੇ ਨਾ, ਇੱਧਰ ਉੱਧਰ ਦੌੜਦਾ ਫਿਰੇ। ਸਤਿਗੁਰਾਂ ਨੂੰ ਪੁੱਛਿਆ ਗਿਆ ਵੀ ਇਹਦੀ ਚੰਚਲਤਾ ਦੀ ਹੱਦ ਕੀ ਹੈ, ਕਿੰਨਾ ਕੁ ਚੰਚਲ ਹੈ ਸਾਡਾ ਮਨ? ਸਤਿਗੁਰਾਂ ਆਖਿਆ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ, ਇਹ ਮਨ ਬਹੁਤ ਚੰਚਲ ਹੈ। ਵਾਹਿਗੁਰੂ ਕਿੰਨਾ? ਨਿਮਖ ਮਾਹੇ ਚਾਰ ਕੁੰਤ ਫਿਰ ਆਵੈ। ਨਿਮਖ ਕਹਿੰਦੇ ਨੇ ਜੀ ਅੱਖਾਂ ਦੀਆਂ ਪਲਕਾਂ ਦਾ ਬੰਦ ਹੋ ਕੇ ਖੁੱਲ੍ਹ ਜਾਣਾ, ਛਿਨ ਮਾਤਰ।
ਇੰਨੇ ਸਮੇਂ 'ਚ ਮਾਲਕ ਜੀ ਕਹਿਣ ਲੱਗੇ ਪੰਜਵੇਂ ਪਾਤਸ਼ਾਹ ਵੀ ਇਹ ਸੰਸਾਰ ਦੀਆਂ ਸਾਰੀਆਂ ਦਿਸ਼ਾਵਾਂ ਵਿੱਚ ਘੁੰਮ ਕੇ ਆ ਜਾਂਦਾ, ਚਾਰੇ ਕੁੰਟਾਂ ਵਿੱਚ ਭੌਂ ਕੇ ਆ ਜਾਂਦਾ, ਇੰਨਾ ਚੰਚਲ ਹੈ। ਕੋਈ ਸੱਚੀ ਮੁੱਚੀ ਹੈ? ਇੱਥੇ ਬੈਠਿਆਂ ਬੈਠਿਆਂ ਬੈਠੇ ਅਸੀਂ ਆਪਣੇ ਘਰ ਵਿੱਚ ਆ, ਗੁਰੂ ਦਰਬਾਰ ਵਿੱਚ ਆ, ਗੱਲਾਂ ਮਨ ਰੂਸ ਦੀਆਂ ਕਰ ਰਿਹਾ, ਅਮਰੀਕਾ ਨੂੰ ਚੇਤੇ ਕਰ ਰਿਹਾ, ਵਿਦੇਸ਼ਾਂ ਵਿੱਚ ਬੈਠੇ ਆਪਣੇ ਸੱਜਣਾਂ ਨੂੰ ਚੇਤੇ ਕਰ ਰਿਹਾ, ਇਹ ਤੇ ਉੱਥੇ ਘੁੰਮ ਰਿਹਾ ਹੈ। ਤਨ ਕਰਕੇ ਬੈਠਾ ਨਾ, ਮਨ ਕਰਕੇ ਤੇ ਕਿਤੇ ਹੋਰ ਹੈ। ਇਹ ਗੱਲ ਤੇ ਬਾਬੇ ਨਾਨਕ ਨੇ ਸਮਝਾਈ ਮਸਜਿਦ ਵਿੱਚ ਜਾ ਕੇ। ਕਹਿਣ ਲੱਗੇ, ਐ ਕਾਜੀ, ਐ ਰਾਜਨ ਨਵਾਬ ਸਾਹਿਬ, ਕਿਹਦੇ ਨਾਲ ਪੜ੍ਹੀਏ ਨਮਾਜ਼, ਕਿਹਦੇ ਨਾਲ ਬਹਿ ਕੇ ਉਸ ਅੱਲਾਹ ਤਾਲਾ ਖੁਦਾ ਦੀ ਸਿਫਤ ਕਰਾਂ? ਇੱਕ ਲਾਹੌਰ ਦੀ ਧਰਤੀ ਤੇ ਘੋੜੇ ਖਰੀਦਦਾ ਹੈ, ਦੂਜਾ ਆਪਣੇ ਘਰ ਵਿੱਚ ਸੂਈ ਘੋੜੀ ਦੀ ਵਛੇਰੀ ਦਾ ਧਿਆਨ ਰੱਖ ਰਿਹਾ ਹੈ। ਖੁਦਾ ਦੀ ਬੰਦਗੀ ਤੇ ਕੋਈ ਨਹੀਂ ਕਰਦਾ। ਤੁਹਾਡੇ ਦੋਵਾਂ ਚੋਂ ਅੱਲਾਹ ਤਾਲਾ ਦੇ ਨਾਲ ਤੇ ਕੋਈ ਨਹੀਂ ਜੁੜਿਆ। ਪੈਰੀਂ ਪੈ ਕੇ ਕਹਿਣ ਲੱਗੇ, ਮਾਲਕਾ ਤੈਨੂੰ ਕਿਵੇਂ ਪਤਾ ਹੈ? ਸਤਿਗੁਰੂ ਹੱਸੇ ਹੱਸ ਕੇ ਕਹਿਣ ਲੱਗੇ, ਤੁਸੀਂ ਦੱਸੋ ਇਹ ਕੁਝ ਕੀਤਾ ਕਿ ਨਹੀਂ? ਕਹਿਣ ਲੱਗੇ, ਕੀਤਾ ਹੈ। ਗਾਥਾ ਬਣਾ ਕੇ ਸਮੁੱਚੀ ਮਾਨਵਤਾ ਨੂੰ ਸਤਿਗੁਰਾਂ ਸਿਖਾਇਆ ਵੀ ਜਦੋਂ ਬਾਣੀ ਪੜ੍ਹੋ, ਬਾਣੀ ਵਿੱਚ ਸਮਾ ਜਾਓ, ਹੋਰ ਕਿਸੇ ਪਾਸੇ ਨਾ ਜਾਇਓ। ਇਹਨਾਂ ਆਖਿਆ ਵੀ ਮਨ ਤੇ ਬੜਾ ਚੰਚਲ ਏ, ਟਿਕਦਾ ਨਹੀਂ, ਨਾਮ ਜਪਦਾ ਹੀ ਨਹੀਂ, ਸੇਵਾ ਕਰਦਾ ਹੀ ਨਹੀਂ, ਸਿਮਰਨ ਕਰਦਾ ਹੀ ਨਹੀਂ, ਇਹ ਤੇ ਇੱਧਰ ਉੱਧਰ ਦੌੜਦਾ ਹੈ। ਸਾਹਿਬ ਆਖਿਆ ਦੌੜੇਗਾ, ਜਦੋਂ ਘੋੜਾ ਆਪਣੇ ਰਸਤੇ ਤੋਂ ਭਟਕੇ ਤੇ ਉਹਦਾ ਮਾਲਕ ਚਾਬਕਾਂ ਮਾਰਦਾ, ਤੂੰ ਵੀ ਮਾਰੀਂ ਆਪਣੇ ਮਨ ਰੂਪੀ ਘੋੜੇ ਨੂੰ ਚਾਬਕ। ਹੀ ਚਾਹਤਾ ਪ੍ਰੇਮ ਕੇ ਚਾਬਕ ਮਾਰ। ਹੁਣ ਪ੍ਰੇਮ ਦੀਆਂ ਚਾਬਕਾਂ ਕੀ ਨੇ? ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਆਖਿਆ ਕਰ ਮਨ, ਜਦੋਂ ਆਖਣਾ ਅਸੀਂ ਨਾਮ ਜਪ, ਉਦੋਂ ਨੇ ਆਖਣਾ ਵੀ ਕਿਉਂ ਜਪਾਂ? ਸਭਾ ਕਿਹਾ ਫਿਰ ਸਮਝਾਈ, ਜੇ ਤੂੰ ਨਾਮ ਜਪੇਗਾ, ਜੇ ਤੂੰ ਸੇਵਾ ਵਿੱਚ ਲੱਗੇਗਾ, ਤੇਰੇ ਸਾਰੇ ਔਖੇ ਕਾਰਜਾਂ ਵਿੱਚ ਗੁਰੂ ਖਲੋ ਜਾਏਗਾ। ਹਰ ਨੇਮ ਬਣਾ ਲਈ ਪੱਕਾ, ਉੱਠ ਕੇ ਨਾਮ ਜਪਣਾ, ਇਸ਼ਨਾਨ ਕਰਨਾ, ਬਾਣੀ ਪੜ੍ਹਨੀ ਹੈ।
ਅੰਮ੍ਰਿਤ ਵੇਲੇ ਦਾ ਤਿਆਗ ਨਹੀਂ ਕਰਨਾ। ਇਹਨੇ ਆਖਿਆ ਅੰਮ੍ਰਿਤ ਵੇਲੇ ਜਾਗਿਆਂ, ਇਸ਼ਨਾਨ ਕੀਤਿਆਂ, ਬਾਣੀ ਪੜ੍ਹਿਆਂ ਸਾਰੇ ਕੰਮ ਕਰਦਾ ਰੱਬ। ਮਨ ਨੂੰ ਤਸੱਲੀ ਕਿਵੇਂ ਹੋਵੇ? ਸਾਹਿਬ ਆਖਿਆ ਸਾਡੇ ਨਾਲ ਇਹਦੀ ਗੱਲ ਕਰਾਈ, ਅਸੀਂ ਦੱਸਾਂਗੇ ਮਨ ਨੂੰ, ਇਹ ਪਾਕ ਬੋਲ ਆਪਣੇ ਮਨ ਨੂੰ ਸਦਾ ਸੁਣਾਈ ਵੀ ਅਸ ਮੈਂ ਨਹੀਂ ਕਹਿ ਰਿਹਾ ਤੈਨੂੰ ਇਸ਼ਨਾਨ ਕਰਨ ਵਾਸਤੇ, ਤੇਰੇ ਗੁਰੂ ਨੂੰ ਗੁਰੂ ਨੇ ਆਖਿਆ ਇਸ਼ਨਾਨ ਕਰਨ ਦਾ, ਨਾਮ ਜਪਣ ਦਾ, ਅੰਮ੍ਰਿਤ ਵੇਲੇ ਦਾ ਮਹਾਤਮ ਹੈ। ਫਿਰ ਆਪਣੇ ਮਨ ਨੂੰ ਸੁਣਾਈ, ਮਨਾ ਸੁਣ ਵੀ ਤੇਰਾ ਗੁਰੂ ਕੀ ਕਹਿੰਦਾ ਹੈ। ਉਠ ਇਸ਼ਨਾਨ ਕਰੋ ਪਰਭਾਤੇ, ਸੋਏ ਹਰਿ ਆਰਾਧੇ। ਉਠ ਇਸ਼ਨਾਨ ਕਰੋ ਪਰਭਾਤੇ, ਸੋਏ ਹਰਿ ਆਰਾਧੇ। ਵਿਖੜੇ ਦਉ ਲੰਘਾਵੇ ਮੇਰਾ ਸਤਿਗੁਰ, ਸੁਖ ਸਹਿਜ ਸਿੱਧੀ ਘਰ ਜਾਤੇ। ਵਿਖਮ ਤੋਂ ਵਿਖਮ ਪੈਂਦੇ ਵਿੱਚੋਂ ਮੇਰਾ ਗੁਰੂ ਪਾਰ ਲੰਘਾ ਦਿੰਦਾ ਹੈ। ਇਹ ਰਹਿਮਤਾਂ ਨੇ ਗੁਰੂ ਦੀਆਂ, ਇਹ ਕਿਰਪਾ ਮੇਰੇ ਮਾਲਕ ਦੀ, ਇਹ ਸਿਫਤਾਂ ਨੇ ਮੇਰੇ ਮਾਲਕ ਦੀਆਂ, ਇਹ ਦਇਆ ਕਰਦਾ ਮੇਰਾ ਦਾਤਾ ਸਤਿਗੁਰੂ। ਤੂੰ ਜਪ ਕੇ ਤੇ ਵੇਖ, ਤੂੰ ਜੁੜ ਕੇ ਤੇ ਵੇਖ। ਇਹ ਨਾਮ ਕਿਸੇ ਦੁਕਾਨ ਤੋਂ ਮੁੱਲ ਨਹੀਂ ਮਿਲਣਾ, ਕਿਸੇ ਕਾਰਖਾਨੇ ਫੈਕਟਰੀ ਤੋਂ ਨਹੀਂ ਮਿਲਣਾ। ਇਹਦੀ ਕੀਮਤ ਹੈ ਹੀ ਨਹੀਂ, ਇਹਦੀ ਕੀਮਤ ਕੋਈ ਉਤਾਰ ਹੀ ਨਹੀਂ ਸਕਦਾ। ਇਸ ਕਰਕੇ ਸੱਜਣਾ ਆਪਣੇ ਗੁਰੂ ਕੋਲ ਆਈ, ਜਦੋਂ ਇਹੋ ਜਿਹੇ ਬੋਲ ਮਨ ਨੂੰ ਵਾਰ-ਵਾਰ ਸੁਣਾਏ ਜਾਣਗੇ, ਟਿਕ ਜਾਂਦਾ ਹੈ ਕਿ ਜਿੰਨਾ ਚਿਰ ਤੂੰ ਬਾਣੀ ਪੜ੍ਹਦੀ, ਜਿੰਨਾ ਚਿਰ ਤੂੰ ਬਾਣੀ ਨੂੰ ਗਾਣਾ ਹੈ, ਓਨਾ ਚਿਰ ਬਾਣੀ ਬਣ ਜਾਣਾ ਹੈ, ਗੁਰਬਾਣੀ ਵਿੱਚ ਸਮਾ ਜਾਣਾ ਹੈ, ਗੁਰੂ ਵਿੱਚ ਅਭੇਦ ਹੋ ਜਾਣਾ ਹੈ। ਅਭੇਦਤਾ ਵਾਲਾ ਉਹ ਸਮਾਂ ਤੇਰੀ ਜ਼ਿੰਦਗੀ ਨੂੰ ਇਹ ਕੁਝ ਦੇ ਦੇਗਾ ਕਿ ਦੁਨੀਆ ਦੇ ਲੋਕ ਤੇਰੇ ਜੀਵਨ ਨੂੰ ਤੱਕਣਗੇ, ਤੇਰੇ ਜੀਵਨ ਤੋਂ ਸੇਧ ਲੈਣੀ ਸ਼ੁਰੂ ਕਰ ਦੇਣਗੇ। ਸਤਿਗੁਰੂ ਇਹ ਗੱਲ ਕਰਕੇ ਅੱਗੇ ਕਹਿੰਦੇ ਹਨ ਕਿ ਜਿਹੜਾ ਜਪਦਾ ਉਹਨਾਂ ਦੀ ਰੱਬ ਨਾਲ ਬੜੀ ਵੱਡੀ ਸਾਂਝ ਪੈ ਜਾਂਦੀ ਹੈ। ਤ੍ਰਿਪਤੈ ਅਗਾਏ ਸੰਤਾ, ਗੁਰ ਜਾਣੇ ਜਿਨ ਮੰਤਾ।
ਤਾਂ ਕੀ ਕਿਛ ਕਹਿਨ ਨ ਜਾਈ, ਜਾਂ ਕੋ ਨਾਮ ਵਡਾਈ। ਹੇ ਭਾਈ, ਜਿਨ੍ਹਾਂ ਸੰਤ ਜਨਾਂ ਨੇ ਗੁਰੂ ਦੇ ਉਪਦੇਸ਼ ਨਾਲ ਡੂੰਘੀ ਸਾਂਝ ਪਾ ਲਈ ਹੈ, ਉਹ ਅਮੋਲਕ ਨਾਮ ਜਲ ਵਿਹਾਜ ਕੇ, ਨਾਮ ਲਾਲ ਨੂੰ ਖਰੀਦ ਕੇ ਮਾਇਆ ਵੱਲੋਂ ਪੂਰਨ ਤੌਰ ਤੇ ਰੱਜ ਗਏ ਹਨ। ਜਿਨ੍ਹਾਂ ਨੇ ਉਹਦਾ ਚਿੰਤਨ ਕੀਤਾ, ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਜਪਣ ਦੀ ਵਡਿਆਈ ਪ੍ਰਾਪਤ ਹੋ ਜਾਂਦੀ ਹੈ, ਸਤਿਗੁਰੂ ਕਹਿਣ ਲੱਗੇ ਉਹਨਾਂ ਦੀ ਆਤਮਿਕ ਅਵਸਥਾ ਇੰਨੀ ਉੱਚੀ ਬਣ ਜਾਂਦੀ ਵੀ ਉਹਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਤਾਂ ਕਿ ਕਿਛ ਕਹਿ ਨਾ ਜਾਈ, ਉਹਨਾਂ ਦੀ ਕੀਮਤ ਬਿਆਨ ਹੀ ਨਹੀਂ ਕੀਤੀ ਜਾਂਦੀ। ਜਿਹੜੇ ਨਾਮ ਵਿੱਚ ਸਮਾ ਜਾਂਦੇ ਨੇ, ਜਿਹੜੇ ਨਾਮ ਜਪ ਕੇ, ਸੇਵਾ ਕਰਕੇ, ਸਿਮਰਨ ਕਰਕੇ, ਆਰਾਧਨਾ ਕਰਕੇ ਆਪਣੇ ਪ੍ਰਭੂ ਤੋਂ ਮਾਣ ਪ੍ਰਾਪਤ ਕਰ ਲੈਂਦੇ ਹਨ, ਪਰਮੇਸ਼ਰ ਦਾ ਚਿੰਤਨ ਕਰਕੇ, ਪਰਮੇਸ਼ਰ ਦੀ ਆਰਾਧਨਾ ਕਰਕੇ ਪਰਮੇਸ਼ਰ ਦੇ ਵਿੱਚ ਸਮਾ ਜਾਂਦੇ ਨੇ। ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਗੁਰਬਾਣੀ ਬਣ ਜਾਂਦੇ ਹਨ। ਅਸੀਂ ਨਹੀਂ ਬਣਦੇ ਜੀ। ਆਪਣੇ ਤੇ ਹੱਥਾਂ 'ਚ ਗੁਟਕਾ ਹੁੰਦਾ ਹੈ, ਆਪਾਂ ਵਿੱਚੇ ਛੱਡ ਕੇ ਫੋਨ ਸੁਣਨਾ ਸ਼ੁਰੂ ਕਰ ਦਿੱਤਾ ਸੁਣਨਾ, ਬੈਠੇ ਬੈਠੇ ਕੋਈ ਗੱਲ ਚੇਤਾ ਆ ਗਈ, ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਮਿਲ ਕੇ ਕੀਤਾ ਜਾਂਦਾ ਸੰਗਤੀ ਰੂਪ ਵਿੱਚ। ਅਸੀਂ ਇਹ ਵਿੱਚੋਂ ਹੀ ਉੱਠ ਕੇ ਛੱਡ ਕੇ ਗੱਲਾਂ ਬਾਤਾਂ ਕਰਦੇ ਹਾਂ, ਅਗਲੀ ਅਸ਼ਟਪਦੀ ਪੜ੍ਹ ਦਿੱਤੀ। ਇਹ ਸਮਾਣਾ ਥੋੜ੍ਹਾ ਹੈ। ਸਤਿਗੁਰਾਂ ਸਿਖਾਇਆ ਵੀ ਇਸ ਤਰ੍ਹਾਂ ਕਰੀ ਆਰਾਧਨਾ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਆਰਾਧਨਾ ਅੰਦਰੋਂ ਆਰੰਭ ਹੋਵੇ, ਦਿਲੋਂ, ਮਨ ਤੋਂ, ਆਤਮਾ ਤੋਂ। ਠਾਕੁਰ ਗਾਈਐ ਆਤਮ ਰੰਗ, ਆਤਮਾ ਦੀ ਆਵਾਜ਼ ਨਾਲ। ਆਤਮਾ ਦੀ ਆਵਾਜ਼ ਪਰਮਾਤਮਾ ਦੇ ਦਰ ਤੱਕ ਪਹੁੰਚਦੀ ਹੈ। ਆਤਮਾ ਸੰਪੂਰਨ ਪਰਮਾਤਮਾ ਦਾ ਅੰਸ਼ ਹੈ। ਜਿਵੇਂ ਪਾਣੀ ਦੀਆਂ ਲਹਿਰਾਂ ਪਾਣੀ ਦਾ ਹੀ ਪ੍ਰਤੱਖ ਸਰੂਪ ਹਨ, ਇਸੇ ਤਰ੍ਹਾਂ ਆਤਮਾ ਵੀ ਪਰਮਾਤਮਾ ਦਾ ਹੀ ਪ੍ਰਤੱਖ ਰੂਪ ਹੈ। ਫਿਰ ਬਣੇਗੀ ਗੱਲ, ਇਹ ਆਵਾਜ਼ ਫਿਰ ਰੱਬ ਤੱਕ ਜਾਏਗੀ, ਪਰਮੇਸ਼ਰ ਤੱਕ ਜਾਏਗੀ। ਹੁਣ ਸਾਨੂੰ ਕਿਵੇਂ ਲੱਗੇ ਪਤਾ ਵੀ ਆਤਮਾ ਦੀ ਆਵਾਜ਼ ਨਾਲ ਗਾਣਾ ਕੀ ਹੈ? ਸਾਹਿਬ ਆਖਿਆ ਸਿੱਖ ਲਈ ਭਗਤ ਨਾਮਦੇਵ ਤੋਂ, ਉਹ ਗਾ ਰਹੇ ਨੇ। ਸਮੇਂ ਦੇ ਬ੍ਰਾਹਮਣਾਂ ਨੇ ਧੱਕੇ ਮਾਰ ਕੇ ਮੰਦਰ ਵਿੱਚੋਂ ਬਾਹਰ ਕੱਢ ਦਿੱਤਾ ਹੈ। ਜਦੋਂ ਬਾਹਰ ਕੱਢਿਆ ਗਿਆ ਤੇ ਮੰਦਰ ਦੇ ਪਿਛਵਾੜੇ ਪਿਛਲੇ ਪਾਸੇ ਬਹਿ ਕੇ ਆਤਮਾ ਦੀ ਆਵਾਜ਼ ਦੇ ਨਾਲ ਇੱਕ ਪ੍ਰੇਮੀ ਰੱਬ ਨੂੰ ਪੁਕਾਰਦਾ ਹੈ।
ਜਿਹਨੂੰ ਅਸੀਂ ਭਗਤ ਨਾਮਦੇਵ ਦੇ ਨਾਮ ਨਾਲ ਯਾਦ ਕਰਨੇ, ਉਹ ਕਹਿੰਦਾ ਹੈ, ਦਾਤਾ ਵੀ ਮੇਰਾ ਕਸੂਰ ਦੱਸ। ਅੱਜ ਵੀ ਜਦੋਂ ਹਜ਼ੂਰ ਸਾਹਿਬ ਦੀ ਯਾਤਰਾ ਸਿੱਖ ਜਾਂਦੇ ਨੇ, ਉਹ ਮੰਦਰ ਝੁਕਿਆ ਹੋਇਆ, ਉਹਦੇ ਦਰਸ਼ਨ ਕਰਦੇ ਨੇ ਲੋਕ, ਨਹੀਂ ਮਿਟਾਇਆ ਉਹਨੂੰ। ਉੱਚੀ ਧੁਨ ਵਿੱਚ ਆਤਮਾ ਦੀ ਆਵਾਜ਼ ਦੇ ਨਾਲ ਉਸ ਮਹਾਨ ਸਤਿਪੁਰਸ਼ ਨੇ ਗਾਇਆ, ਹਸਤ ਖੇਲਤ ਤੇਰਾ ਦੇਹੁ ਰਹਿ ਆਇਆ, ਭਗਤ ਕਰਤ ਨਾਮ ਪਕਰ ਉਠਾਇਆ। ਇੱਕ ਹੀ ਦੋਸ਼ ਹੈ ਮੇਰਾ ਮੇਰੇ ਮਾਲਕਾ, ਮੈਂ ਨੀਵੀਂ ਜਾਤ ਦਾ ਹਾਂ। ਕਹਿੰਦੇ ਨੇ ਤੂੰ ਨਹੀਂ ਜਾ ਸਕਦਾ ਮੰਦਰ ਵਿੱਚ। ਹਿੰਦੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਕਿਉਂ ਘੱਲੇ ਮੈਨੂੰ ਛੀਮਿਆਂ ਦੇ ਘਰ ਵਿੱਚ? ਜਾਂ ਤੇ ਇਹਨਾਂ ਦੇ ਘਰ ਵਿੱਚ ਨਾ ਘੱਲਦਾ ਤੇ ਜਾਂ ਦਾਤਾ ਮੈਨੂੰ ਆਪਣੇ ਨਾਮ ਦੀ ਜਾਗ ਨਾ ਲਾਉਂਦਾ। ਫਿਰ ਨਾਮ ਜਪਣ ਦਾ ਚਾਅ ਮੇਰੇ ਮਨ ਅੰਦਰ ਪੈਦਾ ਕਰਦੇ ਤੇ ਤੇਰੇ ਠਾਕੁਰ ਦੁਆਰਿਆਂ ਵਿੱਚ ਧੱਕੇ ਵੱਜਣ ਤੇ ਤੇਰਾ ਨਾਮ ਦਾ ਦੇਵ ਕਿੱਥੇ ਜਾਏ? ਉਸ ਪਰਮੇਸ਼ਰ ਨੇ ਆਖਿਆ, ਨਾਮਦੇਵ, ਇਹ ਲੋਕ ਤੇਰੇ ਚਰਨਾਂ ਤੇ ਮੱਥਾ ਟੇਕ ਕੇ ਤੈਨੂੰ ਅੰਦਰ ਲੈ ਕੇ ਜਾਣਗੇ। ਜਿਉਂ ਜਿਉਂ ਨਾਮ ਹਰ ਗੁਣ ਉਚਰੈ, ਜਿਉਂ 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 ਨਾਮ ਹਰ ਗੁਣ ਉਚਰੈ, ਭਗਤ ਜਨਾਂ ਕੋ ਦਿਉ ਰਾਹ ਫਿਰੈ। ਆਪਣੇ ਭਗਤ ਵਾਸਤੇ ਮੰਦਰ ਘੁਮਾ ਦਿੱਤਾ, ਉਦੋਂ ਮੰਦਰ ਘੁਮਾਇਆ ਸੀ, ਪਰ ਆਖਿਆ ਨਾਮਦੇਵ, ਜਿਸ ਮੰਦਰ ਵਿੱਚੋਂ ਤੈਨੂੰ ਧੱਕੇ ਮਾਰ ਕੇ ਕੱਢਿਆ ਜਾ ਰਿਹਾ, ਮੈਂ ਤੈਨੂੰ ਐਸੇ ਹਰਮੰਦਰ ਵਿੱਚ ਬਿਠਾ ਦਿਆਂਗਾ ਕਿ ਦੁਨੀਆ ਦੇ ਲੋਕਾਂ ਦਾ ਸੀਸ ਓਨਾ ਚਿਰ ਤੇਰੇ ਸਨਮੁਖ ਝੁਕਦਾ ਰਹੇਗਾ ਜਿੰਨਾ ਚਿਰ ਸੂਰਜ, ਧਰਤੀ, ਚੰਦਰਮਾ, ਆਕਾਸ਼ ਰਹਿਣਗੇ। ਤੇ ਸੱਚੀ ਮੁੱਚੀ ਅੱਜ ਸਾਡਾ ਸੀਸ ਝੁਕਦਾ ਉਸ ਮਹਾਨ ਭਗਤ ਦੇ ਸਾਹਮਣੇ। ਕਿਉਂ ਝੁਕਿਆ? ਕਿਉਂਕਿ ਉਹਨੇ ਆਤਮਾ ਦੀ ਆਵਾਜ਼ ਨਾਲ ਪਰਮਾਤਮਾ ਨੂੰ ਗਾਇਆ ਹੈ, ਉਹਨੇ ਆਤਮਾ ਦੀ ਆਵਾਜ਼ ਨਾਲ ਪਰਮਾਤਮਾ ਦਾ ਚਿੰਤਨ ਕੀਤਾ ਹੈ, ਉਹਨੇ ਆਤਮਾ ਦੀ ਆਵਾਜ਼ ਨਾਲ ਪਰਮਾਤਮਾ ਨੂੰ ਯਾਦ ਕੀਤਾ ਹੈ। ਉਹਨੇ ਪਰਮਾਤਮਾ ਨੂੰ ਗਾਇਆ ਨਹੀਂ, ਉਹ ਗਾਉਂਦਿਆਂ ਗਾਉਂਦਿਆਂ ਪਰਮਾਤਮਾ ਦੇ ਵਿੱਚ ਸਮਾ ਗਿਆ। ਤਾਂ ਉਹਨੂੰ ਇਹ ਮਾਣ ਪ੍ਰਾਪਤ ਹੋਇਆ, ਤਾਂ ਉਹਨੇ ਰੁਤਬਾ ਪ੍ਰਾਪਤ ਕੀਤਾ, ਤਾਂ ਉਹਦੀ ਝੋਲੀ ਵਿੱਚ ਇਹ ਦਾਤ ਪਈ। ਤੇ ਸਤਿਗੁਰ ਆਖਿਆ, ਗਾਈ ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ। ਜ਼ਬਾਨ ਵੀ ਜਪੇ, ਆਰਾਧਨਾ ਅੰਦਰੋਂ ਆਰੰਭ ਹੋਵੇ। ਨੇਤਰ ਟੀਵੀ ਤੇ ਖਬਰਾਂ ਨਾ ਵੇਂਹਦੇ ਹੋਣ ਵੀ ਆਵਾਜ਼ ਬੰਦ ਕਰ ਦਿਓ, ਵੇਂਹਦੇ ਰਹੋ ਵੀ ਕਿਹੜਾ ਕਿਹੜਾ ਆ ਰਿਹਾ ਟੀਵੀ ਤੇ। ਨਹੀਂ, ਸਤਿਗੁਰ ਆਖਿਆ ਨੇਤਰੀ ਸਤਿਗੁਰ ਪੇਖਣਾ, ਨੇਤਰ ਹੋਣ ਸੱਚੇ ਗੁਰੂ ਵੱਲ।
ਆਪਾਂ ਆਖਿਆ ਵੀ ਹੱਥਾਂ 'ਚ ਗੁਟਕਾ ਹੈ, ਬਾਣੀ ਵੀ ਪੜ੍ਹੀ ਜਾਓ, ਕੰਨਾਂ ਨਾਲ ਖਬਰਾਂ ਵੀ ਸੁਣ ਲਓ। ਸਤਿਗੁਰ ਆਖਿਆ ਨਹੀਂ, ਸ਼ਰਵਣੀ ਸੁਣਨਾ ਗੁਰ ਨਾਉ, ਨੇਤਰਾਂ ਨਾਲ ਦਰਸ਼ਨ, ਜ਼ੁਬਾਨ ਨਾਲ ਜਪਣਾ, ਕੰਨਾਂ ਨਾਲ ਸੁਣਨਾ। ਤੇ ਸਤਿਗੁਰ ਆਖਿਆ ਜੇ ਇਹ ਬਿਧ ਅਪਣਾ ਲਏਗਾ, ਸਤਿਗੁਰ ਸੇਤੀ ਲੱਦਿਆਂ ਦਰਗਾਹ ਪਾਈਐ ਥਾਉ, ਫਿਰ ਦਰਗਾਹ ਵਿੱਚ ਥਾਂ ਮਿਲ ਜਾਂਦਾ ਹੈ। ਇਸ ਤਰ੍ਹਾਂ ਆਰਾਧਨਾ ਕਰ। ਸਤਿਗੁਰ ਆਖਿਆ ਜਿਹੜੇ ਇੰਝ ਕਰਦੇ ਨੇ ਆਰਾਧਨਾ, ਉਹਨਾਂ ਦੀ ਵਡਿਆਈ ਬਿਆਨ ਨਹੀਂ ਕੀਤੀ ਜਾਂਦੀ। ਅਵਗਤ ਸਿਉ ਮਨ ਅਮਾਨੋ, ਗੁਰਮੁਖ ਤਤ ਗਿਆਨੋ। ਹੇ ਭਾਈ, ਜਿਨ੍ਹਾਂ ਨੂੰ ਨਾਮ ਜਲ ਪ੍ਰਾਪਤ ਹੋ ਜਾਂਦਾ ਹੈ, ਨਾਮ ਰੂਪੀ ਲਾਲ ਹੀਰਾ ਜਿਨ੍ਹਾਂ ਨੇ ਲੈ ਲਿਆ, ਅਦ੍ਰਿਸ਼ਟ ਪਰਮਾਤਮਾ ਨਾਲ ਉਹਨਾਂ ਦਾ ਮਨ ਪਤੀਜ ਜਾਂਦਾ ਹੈ, ਉਹ ਪਰਮਾਤਮਾ ਦੇ ਵਿੱਚ ਜੁੜ ਜਾਂਦੇ ਨੇ। ਵੇਖਤ ਸਗਲ ਧਿਆਨੋ, ਤਜਿਓ ਮਨ ਤੇ ਅਭਿਮਾਨੋ। ਗੁਰੂ ਦੀ ਸ਼ਰਨ ਪੈ ਕੇ ਉਹਨਾਂ ਨੂੰ ਅਸਲੀ ਆਤਮਿਕ ਜੀਵਨ ਦੀ ਸੋਝੀ ਪ੍ਰਾਪਤ ਹੋ ਰਹੀ ਹੋ ਗਈ। ਸਾਰੇ ਜਗਤ ਦੇ ਨਾਲ ਉਹ ਮੇਲ ਮਿਲਾਪ ਰੱਖਦਿਆਂ ਉਹਨਾਂ ਦੀ ਸੁਰਤ ਪ੍ਰਭੂ ਚਰਨਾਂ ਵਿੱਚ ਜੁੜੀ ਰਹਿੰਦੀ ਹੈ, ਭਾਵ ਕਿ ਰੱਬ ਨਾਲ ਜੁੜੇ ਰਹਿੰਦੇ ਨੇ, ਕੰਮ ਸੰਸਾਰ ਦੇ ਵੀ ਕਰਦੇ ਨੇ। ਸੰਸਾਰ ਵਿੱਚ ਰਹਿੰਦਿਆਂ ਨਿਰੰਕਾਰ ਨਾਲ ਇੰਨਾ ਪਿਆਰ ਬਣ ਜਾਂਦਾ ਹੈ ਵੀ ਉਹ ਸੰਸਾਰ ਤੋਂ ਲੈ ਕੇ ਨਿਰੰਕਾਰ ਦੇ ਘਰ ਤੱਕ ਦਾ ਆਪਣਾ ਸਫ਼ਰ ਇੱਥੇ ਰਹਿੰਦਿਆਂ ਸੰਪੂਰਨ ਕਰ ਲੈਂਦੇ ਹਨ। ਉਹ ਆਪਣੇ ਮਨ ਤੋਂ ਮਾਨ ਹੰਕਾਰ ਦੂਰ ਕਰ ਲੈਂਦੇ ਨੇ, ਅਹੰ ਉਹਨਾਂ ਦੀ ਜ਼ਿੰਦਗੀ ਵਿੱਚ ਨਹੀਂ। ਨਿਹਚਲ ਤਿਨ ਕਾ ਠਾਣਾ, ਗੁਰ ਤੇ ਮਹਿਲ ਪਛਾਣਾ। ਅਣਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਹੇ ਭਾਈ, ਜਿਨ੍ਹਾਂ ਨੂੰ ਨਾਮ ਲਾਲ ਮਿਲ ਗਿਆ, ਉਹਨਾਂ ਦਾ ਆਤਮਿਕ ਟਿਕਾਣਾ ਅਟਲ ਹੋ ਜਾਂਦਾ, ਟਿਕ ਜਾਂਦੇ ਨੇ। ਉਹਨਾਂ ਦਾ ਮਨ ਮਾਇਆ ਵੱਲ ਡੋਲਣੋਂ ਹਟ ਜਾਂਦਾ ਹੈ। ਉਹ ਮਨੁੱਖ ਗੁਰੂ ਪਾਸੋਂ ਸਿੱਖਿਆ ਲੈ ਕੇ ਪ੍ਰਭੂ ਚਰਨਾਂ ਨਾਲ ਡੂੰਘੀ ਸਾਂਝ ਪਾ ਲੈਂਦੇ ਹਨ। ਗੁਰੂ ਨੂੰ ਮਿਲ ਕੇ, ਗੁਰੂ ਦੀ ਸ਼ਰਨ ਪੈ ਕੇ ਉਹ ਹਰ ਵੇਲੇ ਮਾਇਆ ਦੇ ਹੱਲਿਆਂ ਤੋਂ ਸੁਚੇਤ ਰਹਿੰਦੇ ਨੇ। ਮਾਇਆ ਉਹਨਾਂ ਤੇ ਪ੍ਰਭਾਵ ਨਹੀਂ ਪਾਉਂਦੀ। ਕਬੀਰ ਆਈ ਮੁਝੈ ਪੈ ਅਨਕ ਕਰੇ ਕਰ ਭੇਖ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਉਹ ਮਾਇਆ ਨੂੰ ਵੀ ਉਪਦੇਸ਼ ਦਿੰਦੇ ਵੀ ਤੂੰ ਸਾਡਾ ਕੁਝ ਨਹੀਂ ਵਿਗਾੜ ਸਕਦੀ। ਸਦਾ ਪਰਮਾਤਮਾ ਦੀ ਸੇਵਾ ਭਗਤੀ ਵਿੱਚ ਉਹ ਲੱਗੇ ਰਹਿੰਦੇ ਨੇ ਸੇਵਕ, ਉਹ ਹੋਰ ਪਾਸੇ ਇੱਧਰ ਉੱਧਰ ਨਹੀਂ ਦੌੜਦੇ। ਕਿਉਂ? ਕਿਉਂਕਿ ਪੂਰਨ ਤ੍ਰਿਪਤ ਅਘਾਏ, ਸਹਿਜ ਸਮਾਧ ਸੁਭਾਇ, ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਹੇ ਭਾਈ, ਸਾਹਿਬ ਕਹਿਣ ਲੱਗੇ, ਜਿਨ੍ਹਾਂ ਨੂੰ ਨਾਮ ਲਾਲ ਮਿਲ ਜਾਂਦਾ ਉਹ ਮਾਇਆ ਦੀ ਤ੍ਰਿਸ਼ਨਾ ਵੱਲੋਂ ਪੂਰਨ ਤੌਰ ਤੇ ਤ੍ਰਿਪਤ ਹੋ ਜਾਂਦੇ ਨੇ, ਰੱਜ ਜਾਂਦੇ ਨੇ, ਉਹ ਪ੍ਰਭੂ ਦੇ ਪਿਆਰ ਵਿੱਚ ਟਿਕੇ ਰਹਿੰਦੇ ਹਨ। ਉਹਨਾਂ ਦੀ ਆਤਮਿਕ ਅਡੋਲਤਾ ਵਾਲੀ ਸਮਾਧੀ ਬਣੀ ਰਹਿੰਦੀ ਹੈ। ਕਿਉਂ? ਕਿਉਂਕਿ ਪ੍ਰਮਾਤਮਾ ਦਾ ਨਾਮ ਖਜ਼ਾਨਾ ਉਹਨਾਂ ਦੇ ਹੱਥ ਆ ਜਾਂਦਾ ਹੈ। ਉਹ ਨਾਮ ਖਜ਼ਾਨਾ ਹਰ ਭੰਡਾਰ ਹਾਥ ਆਇਆ। ਅਖੀਰ ਤੇ ਨਾਨਕ ਨਾਮ ਦੀ ਮੋਹਰ ਲਾ ਕੇ ਸਤਿਗੁਰ ਕਹਿੰਦੇ ਨੇ, ਨਾਨਕ ਗੁਰ ਤੇ ਪਾਇਆ। ਖਜ਼ਾਨਾ ਕਿੱਥੋਂ ਮਿਲਿਆ ਜੀ? ਗੁਰ ਪ੍ਰਸਾਦ ਦੇ ਅੱਖਰੀ ਅਰਥ ਇਹੀ ਨੇ ਵੀ ਪ੍ਰਮਾਤਮਾ ਨੂੰ ਮਿਲਣਾ ਤੇ ਗੁਰੂ ਕੋਲ ਆਉਣਾ ਪਏਗਾ, ਕਿਉਂਕਿ ਗੁਰੂ ਰਾਹੀਂ ਹੀ ਰੱਬ ਮਿਲਦਾ। ਸਾਡਾ ਗੁਰੂ ਕੌਣ ਹੈ? ਸ਼ਬਦ। ਸਤਿਗੁਰੂ ਨਾਨਕ ਸਾਹਿਬ ਜੀ ਨੇ ਦਸ ਸਰੀਰਾਂ ਵਿੱਚ ਆਪਣੀ ਜੋਤ ਨੂੰ ਟਿਕਾ ਕੇ ਇਹ ਗੱਲ ਸਾਨੂੰ ਸਮਝਾਈ ਤੇ ਗਿਆਰ੍ਹਵਾਂ ਦਿੱਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਇਹਨੂੰ ਵੱਖਰਾ ਨਾ ਮੰਨਿਓ, ਇਹ ਸਾਰੇ ਗੁਰੂਆਂ ਦਾ ਸਰੂਪ ਹੈ, ਆਤਮਿਕ ਰੂਪ ਹੈ। ਸ਼ਬਦ ਗੁਰੂ ਦੇ ਨਾਲ ਜੁੜਿਓ। ਸਰੀਰ ਕਦੇ ਤੱਤਾ ਕਦੇ ਠੰਡਾ, ਸਰੀਰ ਵਿੱਚ ਰਹਿੰਦਿਆਂ ਬਹੁਤ ਕੁਝ ਹੋ ਸਕਦਾ ਹੈ। ਸਾਹਿਬ ਆਖਿਆ ਸ਼ਬਦ ਜਿਹੜਾ ਇੱਕ ਰਸ ਵਰਤਦਾ ਹੈ, ਸ਼ਬਦ ਤੋਂ ਜਗਤ ਦੀ ਉਤਪਤੀ ਹੈ। ਮੈਂ ਤੈਨੂੰ ਸ਼ਬਦ ਦੇਣਾ, ਤੂੰ ਸ਼ਬਦ ਦੇ ਵਿੱਚ ਸਮਾ ਜਾਈਂ। ਜਦੋਂ ਤੇਰੀ ਜ਼ਿੰਦਗੀ ਸ਼ਬਦ ਦੇ ਵਿੱਚ ਸਮਾ ਗਈ, ਸ਼ਬਦ ਦੇ ਵਿੱਚ ਤੈਨੂੰ ਅਭੇਦਤਾ ਪ੍ਰਾਪਤ ਹੋ ਗਈ, ਤੂੰ ਰੱਬ ਦਾ ਰੂਪ ਬਣ ਜਾਏਗਾ। ਜੋ ਤੈਨੂੰ ਸ਼ਬਦ ਕਹਿੰਦਾ ਗੁਰੂ ਦਾ, ਉਹ ਸ਼ਬਦ ਦੇ ਆਸ਼ੇ ਅਨੁਸਾਰ ਆਪਣੀ ਜ਼ਿੰਦਗੀ ਜੀਵੀਂ। ਤੇ ਸਤਿਗੁਰੂ ਕਹਿ ਰਹੇ ਨੇ, ਹੇ ਨਾਨਕ ਆਖ, ਨਾਨਕ ਗੁਰ ਤੇ ਪਾਇਆ। ਇਹ ਖਜ਼ਾਨਾ ਗੁਰੂ ਪਾਸੋਂ ਹੀ ਮਿਲਦਾ ਹੈ, ਹੋਰ ਪਾਸੇ ਜਾਂ ਹੋਰ ਕਿਸੇ ਕੋਲ ਇਹ ਖਜ਼ਾਨਾ ਨਹੀਂ। ਗੁਰੂ ਰਹਿਮ ਕਰੇ ਸਾਨੂੰ ਆਪਣੇ ਮਾਲਕ ਦੇ ਗੁਰੂ ਦੇ ਲੜ ਲੱਗ ਕੇ ਜ਼ਿੰਦਗੀ ਜਿਉਣ ਦੀ ਜਾਚ ਆਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।